ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹੋਏ ਹਾਂ ਬਠਿੰਡਾ ਦੇ ਭੁੱਚੋ ਰੋਡ ਤੇ ਸਥਿਤ ਵਾਹੀਆ ਰਿਜ਼ੋਰਟ। ਇਸ ਰਿਜ਼ੋਰਟ ਬਾਰੇ ਤੁਹਾਨੂੰ ਮੈਂ ਥੋੜ੍ਹਾ ਦੱਸ ਦੇਵਾਂ ਕਿ ਇਹ ਰਿਜ਼ੋਰਟ ਜਿਹੜਾ ਹੈਗਾ ਹੈ, ਇਹ ਬਠਿੰਡੇ ਦਾ ਪਹਿਲਾ ਰਿਜ਼ੋਰਟ ਹੈ। ਇੱਥੇ ਜਿਹੜਾ ਹੈਗਾ ਬਾਹੀਆ ਸਾਹਿਬ ਆਪਣੇ ਮਿੱਤਰ ਨੇ ਬਿਕਰਮਜੀਤ ਸਿੰਘ ਜੀ ਬਾਹੀਆ, ਤੁਸੀਂ ਸਾਰੇ ਜਾਣਦੇ ਹੋਵੋਗੇ, ਤੇ ਇਹ ਉਹਨਾਂ ਦਾ ਰਿਜ਼ੋਰਟ ਹੈ। ਤੇ ਅੱਜ ਇੱਧਰ ਭੁੱਚੋ ਵੱਲ ਆਏ ਸੀਗੇ ਤੇ ਮੈਂ ਕਿਹਾ ਚੱਲ ਇੱਧਰ ਵੀ ਗੇੜਾ ਮਾਰ ਚੱਲੀਏ, ਮਿਲ ਚੱਲੀਏ ਬਾਹੀਆ ਸਾਹਿਬ ਹੋਰਾਂ ਨੂੰ। ਤੇ ਉਹ ਬਾਹੀਆ ਸਾਹਿਬ ਵੀ ਹੈਗੇ ਨੇ, ਮਿਲ ਹੀ ਗਏ। ਤੇ ਬਹੁਤ ਘੈਂਟ ਰਿਜ਼ੋਰਟ ਬਣਿਆ ਹੋਇਆ। ਸਤਿ ਸ਼੍ਰੀ ਅਕਾਲ ਜੀ ਬਾਹੀਆ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ ਠੀਕ ਨੇ?
Welcome, welcome.
ਤੇ ਹੋਰ ਘਰ ਪਰਿਵਾਰ ਠੀਕ ਠਾਕ ਹੈ?
ਸਭ ਕਿਰਪਾ ਗੁਰੂ ਮਹਾਰਾਜ ਦੀ, ਬਹੁਤ ਵਧੀਆ।
ਅੱਛਾ, ਇੱਥੇ ਲਾ ਛੱਡੀ ਰਿਜ਼ੋਰਟ ਦੇ ਵਿੱਚ ਡਿਊਟੀ?
ਹਾਂਜੀ, ਹੁਣ ਇੱਥੇ ਡਿਊਟੀ ਹੈਗੀ ਆਪਣੀ ਪੂਰੀ ਇੱਥੇ।
ਅੱਛਾ, ਅੱਛਾ, ਅੱਛਾ।
ਹਾਂ।
ਠੀਕ ਹੈ।
ਸੀਜ਼ਨ ਵੀ ਆ ਗਿਆ ਜੀ, ਉਸ ਕਰਕੇ ਇੱਥੇ ਰੈਗੂਲਰ ਆਉਂਦੇ ਫੰਕਸ਼ਨ ਵਾਸਤੇ, ਬੁਕਿੰਗ ਵਗੈਰਾ ਬਹੁਤ ਸੋਹਣੀ ਚੱਲ ਰਹੀ ਹੈ।
ਬਿਲਕੁਲ ਠੀਕ ਹੈ। ਅੱਛਾ, ਕਿਆ ਬਾਤ ਹੈ, ਇਹ ਤਾਂ ਲੌਬੀ ਵੀ ਕਿਆ ਬਾਤ ਹੀ ਕਰ ਛੱਡੀ ਹੈ ਬਾਹੀਆ ਸਾਹਿਬ ਤੁਸੀਂ।
ਹਾਂ, ਬਿਲਕੁਲ, ਬਿਲਕੁਲ ਜੀ, ਬਹੁਤ ਵਧੀਆ।
ਹਾਂ।
ਇੱਕ ਚੀਜ਼ ਬਣੀ ਵੀ ਫਾਈਵ ਸਟਾਰ ਕਨਸੈਪਟ ਤੇ ਹੀ ਸਾਰੀ ਬਿਲਡਿੰਗ। ਜਦੋਂ ਅਸੀਂ ਬਣਾਇਆ ਸੀਗਾ ਅੱਜ ਤੋਂ 20-22 ਸਾਲ ਪਹਿਲਾਂ, ਉਸ ਟਾਈਮ ਅਸੀਂ ਫਾਈਵ ਸਟਾਰ ਹੋਟਲ ਦਾ ਕਨਸੈਪਟ ਲੈ ਕੇ ਚੱਲੇ ਹੋਏ ਸੀ।
ਅਸਲ 'ਚ ਇੱਥੇ ਕਨਸੈਪਟ ਲੈ ਕੇ ਵੀ ਤੁਸੀਂ ਆਏ ਹੋ ਰਿਜ਼ੋਰਟ ਵਾਲਾ ਇੱਧਰਲੇ ਪਾਸੇ।
ਹਾਂ, ਬਿਲਕੁਲ, ਬਿਲਕੁਲ। ਹਾਂ। ਬਿਲਕੁਲ, ਪੰਜਾਬ 'ਚ ਇੱਧਰ ਮਾਲਵਾ ਜ਼ੋਨ 'ਚ ਤਾਂ ਰਿਜ਼ੋਰਟ ਅਸੀਂ 2000 ਮਿਲੇਨੀਅਮ ਈਅਰ 'ਚ ਸ਼ੁਰੂ ਕੀਤਾ ਸੀਗਾ।
ਅੱਛਾ, ਅੱਛਾ।
ਉਦੋਂ ਸਾਡਾ ਇਕੱਲਿਆਂ ਦਾ ਹੀ ਸੀਗਾ, ਦੂਰ ਦੂਰ ਤੱਕ, ਗੰਗਾ ਨਗਰ ਤੋਂ ਲੈ ਕੇ, ਸੰਗਰੂਰ ਤੋਂ ਲੈ ਕੇ ਸਰਸੇ ਹਿਸਾਰ ਤੱਕ ਬਠਿੰਡੇ ਬਾਹੀਆ ਰਿਜ਼ੋਰਟ।
ਅੱਛਾ, ਤੇ ਬਾਹੀਆ ਸਾਹਿਬ, ਇੱਥੇ ਇਕੱਲੇ ਕਮਰੇ ਨੇ ਜਾਂ ਆਪਣਾ ਬੈਂਕਟ ਹਾਲ ਵਗੈਰਾ ਵੀ ਹੈਗਾ?
ਹਾਂ, ਲਹਿਰੀ ਸਾਹਿਬ, ਇੱਥੇ ਕਮਰੇ ਵੀ ਹੈਗੇ, ਰੈਸਟੋਰੈਂਟ ਵੀ ਹੈਗਾ, ਬੈਂਕੁਏਟ ਹਾਲ ਵੱਡਾ ਵੀ ਹੈਗਾ, ਛੋਟੀ ਪਾਰਟੀਆਂ ਵਾਸਤੇ ਹਾਲ।
ਅੱਛਾ, ਸਾਰੇ ਹੈਗੇ ਆ।
ਹਾਂ, ਫੰਕਸ਼ਨ ਏਰੀਆ ਬਹੁਤ ਵੱਡਾ ਹੈ, ਅੱਜ ਮੈਂ ਤੁਹਾਨੂੰ ਦਿਖਾਉਣਾ।
ਅੱਛਾ, ਅੱਛਾ।
ਹਾਂਜੀ।
ਓਕੇ, ਓਕੇ। ਅੱਛਾ, ਛੋਟਾ ਹਾਲ ਵੀ ਹੈਗਾ, ਵੱਡਾ ਬੈਂਕੁਏਟ ਵੀ ਹੈਗਾ।
ਹਾਂ ਜੀ, ਹਾਂ।
ਤੇ ਰੈਸਟੋਰੈਂਟ ਵੀ ਹੈ ਤੇ ਨਾਲ ਰੂਮਸ ਵੀ ਹੈਗੇ।
ਰੂਮਸ ਵੀ ਹੈਗੇ।
ਠੀਕ ਹੈ, ਠੀਕ ਹੈ।
ਹਾਂ।
ਤੇ ਤੁਹਾਡੇ ਤਾਂ ਪਾਰਕਿੰਗ ਵੀ ਬਹੁਤ ਲੱਗ ਰਹੀ ਹੈ ਮੈਨੂੰ ਉਰੇ।
ਇਹ ਅਸੀਂ ਐਕਚੁਅਲੀ ਜਿਹੜਾ ਫਰੰਟ ਹੈ, ਇਹ ਲਾਨ ਹੈ, ਅਸੀਂ ਇਹਨੂੰ ਪਾਰਕਿੰਗ ਦੇ ਤੌਰ ਤੇ ਯੂਜ਼ ਕਰਦੇ ਹੈਗੇ ਹਾਂ।
ਹਾਂ।
ਇਹ ਕੋਈ 600 ਗੱਡੀਆਂ ਦੀ ਗਰਾਸੀ ਪਾਰਕਿੰਗ ਹੈ।
ਅੱਛਾ, 600 ਗੱਡੀਆਂ ਦੀ ਹੈ।
ਹਾਂਜੀ, ਹਾਂਜੀ, 2.5 ਏਕੜ ਚ ਹੈ ਜੀ ਇਹ ਪਾਰਕਿੰਗ।
Okay, okay.
ਤੇ ਇਹਨੂੰ ਅਸੀਂ ਪਾਰਕਿੰਗ ਦੇ ਤੌਰ ਤੇ ਯੂਜ਼ ਕਰਦੇ ਹਾਂ। ਜਿੰਨੇ ਵੀ ਹੋਰ ਕੋਈ ਰਿਜ਼ੋਰਟ ਹੈ, ਵੈਸੇ ਕਿਸੇ ਦੇ ਵਿੱਚ ਕੰਪਲੀਟ ਪਾਰਕਿੰਗ ਹੈ ਨਹੀਂ, ਕੋਈ ਸੜਕਾਂ ਤੇ ਖੜੀਆਂ ਹੁੰਦੀਆਂ ਜਾਂ ਕਿਸੇ ਦੀ ਕੱਚੀ ਪਾਰਕਿੰਗ ਹੁੰਦੀ ਹੈਗੀ ਹੈ।
ਬਿਲਕੁਲ, ਬਿਲਕੁਲ।
ਸਾਡੇ ਆ ਗਰਾਸੀ ਪਾਰਕਿੰਗ ਹੈਗੀ, ਜਿਹਦੇ ਕਦੇ ਰੇਤਾ ਮਿੱਟੀ ਨਹੀਂ ਕਿਸੇ ਦੇ ਕੱਪੜਿਆਂ ਨੂੰ ਲੱਗਦੀ।
ਹਾਂ, ਬਿਲਕੁਲ ਠੀਕ ਹੈ ਇਹ ਤਾਂ।
ਹਾਂਜੀ।
ਇਹ ਤਾਂ ਵਾਕਈ, ਇਹ ਤਾਂ ਮਤਲਬ ਪਾਰਕ ਹੀ ਲੱਗਦਾ ਹੈ, ਪਾਰਕਿੰਗ ਕਿਹੜੀ ਹੈ?
<laughs> ਐਕਚੁਅਲੀ ਆਸੇ ਪਾਸੇ ਗ੍ਰੀਨਰੀ ਬਹੁਤ ਹੋ ਗਈ।
ਹਾਂ। ਹਾਂ, ਗ੍ਰੀਨਰੀ ਬਹੁਤ।
ਜਿੰਨੇ ਆਪਾਂ ਟਰੀ ਲਾਏ ਸੀਗੇ, 2-3 ਸਾਲਾਂ 'ਚ ਬਹੁਤ ਸੋਹਣੇ ਗਰੋ ਕਰ ਗਏ। ਉਸ ਕਰਕੇ ਬਹੁਤ ਸੋਹਣੀ ਗ੍ਰੀਨਰੀ ਹੋ ਗਈ ਇਹ ਹੁਣ ਜਿਹੜੀ। ਇਹ ਹੁਣ ਅਸੀਂ ਕਨਸੈਪਟ ਐਂਟਰੈਂਸ ਦਾ ਕਰਿਆ ਹੈਗਾ ਇੱਥੋਂ।
ਅੱਛਾ, ਓਕੇ।
ਤੇ ਹਾਂਜੀ, ਹਾਂ।
ਅੱਛਾ, ਇਹ ਓਕੇ, ਬੈਂਕੁਏਟ ਦੀ।
ਬੈਂਕੁਏਟ ਹਾਲ ਦੀ ਐਂਟਰੈਂਸ ਹੈ। ਇਹ ਇਦੋਂ ਵੀ ਕਾਫੀ ਡੈਕੋਰੇਟਡ ਹੋ ਜਾਂਦੇ ਫੰਕਸ਼ਨ ਟਾਈਮ ਤੇ, ਇਹਦੇ ਵਿੱਚ ਸਾਰੀ ਮੈਟਿੰਗ ਵਗੈਰਾ ਵਿਛਦੀ ਹੈਗੀ ਹੈ। ਇੱਕੋ ਹੀ ਕਲਰ ਦਾ, ਬਲੂ ਗੋਲਡਨ ਕਲਰ ਦਾ ਕਨਸੈਪਟ ਹੈ ਇਹ ਸਾਰਾ।
Okay, okay, okay.
ਇਹਦੀ ਇੱਕ ਤਰ੍ਹਾਂ ਦੀ ਲੌਬੀ ਹੋ ਜਾਂਦੀ ਹੈਗੀ ਹੈ।
ਬਿਲਕੁਲ।
ਇਹ ਬਹੁਤ ਡੈਕੋਰੇਟ ਹੁੰਦੀ ਹੈ ਐਟ the function time ਤੇ, ਬਹੁਤ ਕੁਛ ਇਹਦੇ 'ਚ ਕਰਨਾ ਹੁੰਦਾ ਸੀ। ਬੜੀ ਫਲਾਵਰਿੰਗ ਦੀ ਬੜੀ ਜ਼ਿਆਦਾ ਹੈਵੀ ਥਿਕ ਡੈਕੋਰੇਸ਼ਨ ਹੁੰਦੀ।
ਅੱਛਾ।
ਇਹ ਫਿਰ ਇਹਦਾ
ਇਹ ਫਲਾਵਰਿੰਗ ਤਾਂ ਹੁਣ ਵੀ ਬਹੁਤ ਲੱਗ ਰਹੀ ਹੈ।
ਹਾਂਜੀ, ਹਾਂ, ਹਾਂ, ਹਾਂ।
ਬਿਲਕੁਲ, ਬਿਲਕੁਲ। ਕਿਆ ਬਾਤ, ਇਹ ਤਾਂ ਬਾਈ ਸਾਹਿਬ ਹਾਲ ਹੀ ਬਹੁਤ ਵੱਡਾ ਲੱਗ ਰਿਹਾ ਮੈਨੂੰ ਤੁਹਾਡਾ।
ਬਿਲਕੁਲ, ਬਿਲਕੁਲ। ਆਪਣਾ ਲਹਿਰੀ ਸਾਹਿਬ, ਇਹ ਬਠਿੰਡੇ ਸ਼ਹਿਰ ਦਾ ਸਭ ਤੋਂ ਵੱਡਾ ਬੈਂਕੁਏਟ ਹਾਲ ਹੈ।
ਅੱਛਾ, ਸਭ ਤੋਂ ਵੱਡਾ ਹਾਲ ਹੈ।
ਸਭ ਤੋਂ ਪਹਿਲਾਂ ਅਸੀਂ ਬਣਾਇਆ ਸੀ ਐਡਾ ਵੱਡਾ, ਹਜੇ ਤੱਕ ਕਿਸੇ ਵੇਲੇ 20,000 ਸਕੁਏਅਰ ਫੁੱਟ ਦਾ ਬੈਂਕੁਏਟ ਹਾਲ ਹੈ।
ਅੱਛਾ।
ਇਹ 'ਚ 500-600 ਬੰਦੇ ਦੀ ਰਾਊਂਡ ਟੇਬਲ ਸਿਟਿੰਗ ਦੀ ਕਪੈਸਿਟੀ ਹੈ, ਮਤਲਬ ਫੰਕਸ਼ਨ ਦੀ।
ਅੱਛਾ, 20,000 ਸਕੁਏਅਰ ਫੁੱਟ ਦੇ ਵਿੱਚ ਬਣਿਆ ਹੋਇਆ ਹੈ।
20,000 ਸਕੁਏਅਰ ਫੁੱਟ ਦਾ ਬੈਂਕੁਏਟ ਹਾਲ ਹੈ ਇਹ ਬਠਿੰਡੇ 'ਚ ਸਭ ਤੋਂ ਵੱਡਾ।
ਓਕੇ, ਓਕੇ। ਤੇ ਤੁਸੀਂ ਕਹਿੰਦੇ ਫਲਾਵਰਿੰਗ ਨਹੀਂ, ਫਲਾਵਰਿੰਗ ਤਾਂ ਮੈਨੂੰ ਹੁਣੀ ਤੁਹਾਡੇ ਕਮਾਲ ਦੀ ਲੱਗ ਰਹੀ ਆ।
ਨਹੀਂ, ਹਾਂ, ਬਿਲਕੁਲ, ਇਹ ਵੀ ਹੁਣ ਵੀ ਕਰੇ, ਉਸ ਟਾਈਮ ਫੰਕਸ਼ਨ ਵੇਲੇ ਤਾਂ ਕੋਈ ਡਬਲ ਫਲਾਵਰਿੰਗ ਹੁੰਦੀ ਹੈ ਡੈਕੋਰੇਸ਼ਨ ਦੀ। ਇਹ ਤਾਂ ਅਸੀਂ ਰੈਗੂਲਰ ਰੱਖਦੇ ਹਾਂ ਕਿਉਂਕਿ ਸਾਡੇ ਇੱਕ ਬਿਊਟੀ ਐ ਇਸ ਨਾਲ ਸਾਡੇ ਗੈਸਟ ਤਾਂ ਕਿਸੇ ਵੇਲੇ ਵੀ ਆਉਂਦਾ, ਬਿਲਕੁਲ। ਵਿਜ਼ਿਟ ਕਰਦੇ ਰਹਿੰਦੇ ਗੈਸਟ, ਹੁਣ ਵੀ ਵਿਜ਼ਿਟ ਕਰਦੇ ਫੰਕਸ਼ਨ ਵਾਸਤੇ। ਤੇ ਉਸ ਕਰਕੇ ਅਸੀਂ ਇੰਨਾ ਕੁ ਤਾਂ ਰੱਖਦੇ ਹਾਂ ਇਸ ਨੂੰ ਜਿਹੜਾ ਹੈਗਾ।
ਠੀਕ ਹੈ, ਠੀਕ ਹੈ। ਅੱਛਾ, ਕਿੰਨੀ ਸਿਟਿੰਗ ਕਪੈਸਿਟੀ ਦੱਸਿਆ ਤੁਸੀਂ ਇਹਦੇ ਚ, ਕੁਰਸੀਆਂ ਕਿੰਨੀਆਂ ਲੱਗ ਜਾਂਦੀਆਂ?
ਅੱਜ ਜਿਵੇਂ ਲੱਗੀਆਂ ਵੀ ਜੀ, ਦੇਖੋ, ਟੇਬਲ ਸਿਟਿੰਗ ਹੈਗੀ ਹੈ, ਕੋਈ 600 ਬੰਦੇ ਦੀ ਟੇਬਲ ਸਿਟਿੰਗ ਹੋ ਜਾਂਦੀ ਹੈ ਇਹਦੇ ਅੰਦਰ।
ਅੱਛਾ, ਹਾਂਜੀ, ਰਾਊਂਡ ਟੇਬਲ ਦੇ ਵਿੱਚ।
ਰਾਊਂਡ ਟੇਬਲ ਲਗਾ ਲਓ, ਰਾਊਂਡ ਟੇਬਲ ਤੇ ਲਾ ਕੇ ਨਾ।
ਬਿਲਕੁਲ, ਬਿਲਕੁਲ, ਬਿਲਕੁਲ।
ਸਾਰਾ ਫਰਨੀਚਰ ਨਵਾਂ, ਸਾਰਾ ਇਹ ਸੋਫੇ ਵਗੈਰਾ ਸਭ ਕੁਝ ਨਵੇਂ। ਪਿਛਲੇ ਸਾਲ ਅਸੀਂ ਕਾਫੀ ਇਸ ਚੀਜ਼ ਦੀ, ਇਹਦੀ ਰੈਨੋਵੇਸ਼ਨ ਤੇ ਇਨਵੈਸਟਮੈਂਟ ਕਰਿਆ ਸੀ। ਅੱਛਾ। ਸਾਨੂੰ ਰਿਟਰਨ ਵੀ ਬਹੁਤ ਸੋਹਣੀ ਆਈ ਸੀ ਪਿਛਲੇ ਸਾਲ ਵੀ। ਅੱਛਾ। ਬਹੁਤ ਅੱਛੇ ਅੱਛੇ ਫੰਕਸ਼ਨ ਅਸੀਂ ਕਰੇ ਇੱਥੋਂ ਆਪਣੇ ਏਰੀਏ ਦੇ।
ਓਕੇ, ਓਕੇ।
ਹਾਂ। ਤਕਰੀਬਨ 60-65 ਫੰਕਸ਼ਨ ਕੀਤੇ ਅਸੀਂ।
ਆਹ ਸਟੇਜ ਵੀ ਕਮਾਲ ਦੀ ਬਣਾ
ਹਾਂਜੀ, ਹਾਂ, ਹਾਂ, ਬਹੁਤ। ਇਨਸਾਈਡ ਇਹ ਇੱਕ ਤਰ੍ਹਾਂ ਦੀ ਪਰਮਾਨੈਂਟ ਸਟੇਜ ਹੈ।
ਓਕੇ।
ਇਹ ਥੋੜ੍ਹੀ ਬਹੁਤ ਇਹ 'ਚ ਹੋਰ ਅਪਗ੍ਰੇਡੇਸ਼ਨ ਹੋ ਜਾਂਦੀ ਫੰਕਸ਼ਨ ਟਾਈਮ ਤੇ। ਤੇ ਫਿਲਹਾਲ ਇਹ ਪਰਮਾਨੈਂਟ ਇਹ ਅਸੀਂ ਡੈਕੋਰੇਸ਼ਨ ਕਰੀ ਵੀ ਹੈਗੀ ਹੈ।
Okay, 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 okay. ਬਾਕੀ ਹਾਲ ਬਹੁਤ ਸੋਹਣਾ ਬਣਿਆ ਹੋਇਆ, ਵੱਡਾ ਵੱਡਾ ਤਾਂ ਹੈਗਾ ਹੀ ਹੈਗਾ, ਦੇਖੋ।
ਬਿਲਕੁਲ ਜੀ। ਮਤਲਬ ਇੱਕ ਯੂਨੀਕ ਹੈ, ਮਤਲਬ ਜਿਹੜਾ ਸਾਡੇ ਕੋਲ ਕੰਸੈਪਟ ਹੈ। ਸਾਡੇ ਕੋਲ ਬਠਿੰਡੇ ਸ਼ਹਿਰ ਦਾ ਸਭ ਤੋਂ ਵੱਡਾ ਬੈਂਕੁਏਟ ਹਾਲ ਹੈ, ਜਿਹਦੀ ਕਪੈਸਿਟੀ ਮਤਲਬ 600 ਬੰਦੇ ਸਿਟਿੰਗ ਦੇ, ਜੇ ਊਂ ਕਰਨਾ ਤਾਂ ਮਤਲਬ 1000 ਬੰਦੇ ਦਾ ਖਾਣਾ ਲੱਗ ਜਾਂਦਾ ਹੈਗਾ।
ਓਕੇ।
ਇਹਦੇ ਨਾਲ ਨਾਲ ਉਵੇਂ ਬਹੁਤ ਵੱਡੇ ਵੱਡੇ ਵਾਸ਼ਿੰਗ ਏਰੀਆ ਫੈਸਿਲਿਟੀ ਹੈ ਬਾਥਰੂਮ ਦੀ। ਮਤਲਬ ਲੇਡੀਜ਼ ਵਾਸਤੇ ਵੱਖਰਾ, ਜੈਂਟਸ ਵਾਸਤੇ ਬਹੁਤ ਵੱਖਰਾ। ਮਤਲਬ ਜੇ 10-15, 10-15 ਪਰਸਨ ਜਿਹੜਾ ਇਨਸਾਈਡ ਉਹਨੂੰ ਯੂਜ਼ ਕਰ ਸਕਦੇ ਆ।
ਓਕੇ।
ਇਹਦੇ ਨਾਲ ਸਭ ਤੋਂ ਵੱਡੀ ਪਾਰਕਿੰਗ ਸਾਡੇ ਕੋਲ ਹੀ ਹੈਗੀ ਹੈ। ਇਹਦੇ ਨਾਲ ਸਾਡੇ ਫੰਕਸ਼ਨ ਏਰੀਆ ਆ ਜਾਂਦਾ, ਨਾਲ ਲੱਗਵਾਂ ਐਡਜੋਇਨਿੰਗ ਬਾਹਰਲੇ ਪਾਸੇ ਜਿਹੜਾ ਹੈਗਾ ਇਹ ਲਾਨ।
ਅੱਛਾ, ਆਪਣੇ ਆਊਟਡੋਰ ਦੇ ਵਿੱਚ ਵੀ ਹੈਗਾ ਹੈ?
ਹਾਂਜੀ, ਆਊਟਡੋਰ 'ਚ ਅਸੀਂ ਇੱਥੇ ਟੈਂਟ ਦੀ ਪ੍ਰੋਵੀਜ਼ਨ ਹੈ ਸਾਡੇ ਕੋਲ, ਅਸੀਂ ਪਿਛਲੇ ਸਾਲ ਲਾਇਆ ਹੋਇਆ ਸੀਗਾ। ਹੁਣ ਅਸੀਂ ਆਹ ਮੀਂਹ ਦੇ ਝੱਖੜ ਕਰਕੇ ਥੋੜ੍ਹੀ ਦੇਰ ਅਸੀਂ ਇਹਨੂੰ ਕਰਿਆ ਹੋਇਆ, ਪਰ ਐਤਕੀ ਸਾਲ ਅਸੀਂ ਪਿਛਲੇ ਸਾਲ ਨਾਲੋਂ ਵੀ ਵਧੀਆ ਇੱਕ ਟੈਂਟ ਲਾ ਕੇ ਅਸੀਂ ਪ੍ਰੈਜ਼ੈਂਟ ਕਰਾਂਗੇ।
Okay, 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 okay.
ਹਲੇ 3 ਏਕੜ ਦਾ ਲਾਨ ਹੈ ਜੀ ਇਹ।
ਅੱਛਾ, 3 ਏਕੜ ਦਾ।
3 ਏਕੜ ਚ ਹੈ ਇਹ ਲਾਨ। ਇਹਦੇ 2000 ਬੰਦੇ ਦਾ, 1500, 2000 ਬੰਦੇ ਤੱਕ ਦਾ ਫੰਕਸ਼ਨ ਹੋ ਸਕਦਾ ਹੈ।
ਬਿਲਕੁਲ, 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 ਇਹ ਤਾਂ ਕਮਾਲ ਦਾ ਤਾਂ।
ਇਹ ਕਿੰਨੇ, 3 ਏਕੜ ਦਾ ਦੱਸਿਆ ਇਹ?
3 ਏਕੜ ਦਾ ਇਹ ਲਾਨ ਹੈ ਜੀ। ਵੈਸੇ ਤਾਂ ਸਾਡੇ ਐਡੀਸ਼ਨ ਹੋਰ ਵੀ ਹੈਗੇ 3 ਏਕੜ ਦੇ, ਉਹ ਦੀਵਾਰ ਦੇ ਪਰਲੇ ਪਾਸੇ ਵੀ ਹੈਗੇ।
ਅੱਛਾ।
ਪਰ ਇਹ ਜਿਹੜਾ ਸਾਡੇ ਅੰਦਰ ਇਨਸਾਈਡ ਕਵਰ ਹੈ ਇਹਦੇ, ਹੁਣ ਸਾਡੇ ਕੋਈ ਵੀ ਗੱਡੀ ਬਾਹਰ ਸੜਕ ਤੇ ਨਹੀਂ ਲੱਗਦੀ।
ਓਕੇ।
ਸਾਡੇ 100% ਜਿੱਡਾ ਵੱਡਾ ਮਰਜ਼ੀ ਫੰਕਸ਼ਨ ਹੋਊਗਾ, ਸਾਡੇ ਇਨਸਾਈਡ ਪਾਰਕਿੰਗ ਹੋ ਜਾਂਦੀ।
ਸਿਕਿਉਰਿਟੀ ਜ਼ਰੂਰੀ ਹੈ ਅੱਜ ਕੱਲ੍ਹ।
ਸਿਕਿਉਰਿਟੀ, ਹਾਂਜੀ, ਸਿਕਿਉਰਿਟੀ ਪੁਆਇੰਟ ਆਫ ਤੋਂ। ਵਾਲ ਗੇਟ ਦੇ ਅੰਦਰ ਅੰਦਰ ਸਾਡੇ ਲੱਗਦੀਆਂ ਸਾਰੀਆਂ ਕਾਰਾਂ। ਸਾਡੀ ਕੋਈ ਸੜਕ ਤੇ ਕਿਸੇ ਪਾਸੇ ਕੋਈ ਇਹ ਨਹੀਂ ਹੈਗਾ, ਮਤਲਬ ਹੋਰ ਕੋਈ ਵੀ ਰਿਜ਼ੋਰਟ ਇਹੋ ਜਿਹਾ ਨਹੀਂ ਬਠਿੰਡੇ ਜਿਹਦੇ ਇਨਸਾਈਡ ਪਾਰਕਿੰਗ ਹੋਵੇ ਕੰਪਲੀਟ, ਸਭ ਦੇ ਬਾਹਰ ਲੱਗਦੀਆਂ ਹੈਗੀਆਂ।
ਨਹੀਂ, ਇਹਦਾ ਫਿਰ ਬਾਹੀਆ ਸਾਹਿਬ, ਜਿਵੇਂ ਆਪਣਾ ਤੁਸੀਂ ਦੱਸਿਆ ਵੀ ਬਠਿੰਡਾ ਸਭ ਤੋਂ ਵੱਡਾ ਹਾਲ ਹੈ।
ਹਾਂਜੀ।
ਤੇ ਫਿਰ ਇਹਦਾ ਤਾਂ ਰੇਟ ਵੀ ਸਭ ਤੋਂ ਵੱਡਾ ਹੀ ਹੋਣਾ।
ਨਹੀਂ ਲਹਿਰੀ ਸਾਹਿਬ, ਅਸੀਂ ਇਹ ਬਠਿੰਡੇ ਸ਼ਹਿਰ ਦੀ ਦੇਣ ਹੈ ਸਾਨੂੰ ਤੇ ਅਸੀਂ ਇਸ ਚੀਜ਼ ਦਾ ਬਹੁਤ ਰਿਗਾਰਡ ਕਰਦੇ ਹਾਂ ਬਠਿੰਡਾ ਸ਼ਹਿਰ ਦੇ ਵਾਸੀਆਂ ਦਾ।
ਜੀ।
ਅਸੀਂ ਇਹ ਹਾਲ ਦੀ ਫੁੱਲੀ ਡੈਕੋਰੇਟਡ ਜਿਵੇਂ ਹੁਣ ਹੈਗਾ, ਇਸ ਤੋਂ ਇਲਾਵਾ ਜਿਹੜੀ ਹੋਰ ਡੈਕੋਰੇਸ਼ਨ ਫਲਾਵਰ ਦੀ ਹੋ ਕੇ ਕੰਪਲੀਟ ਅਸੀਂ ਜਿਹੜਾ ਹੈਗਾ ਅਸੀਂ 1.5 ਲੱਖ ਰੁਪਏ ਦੇ ਫੰਕਸ਼ਨ ਵਾਸਤੇ ਦਿੰਦੇ ਹਾਂ ਇਹ ਸਾਰਾ।
ਅੱਛਾ, 1.5 ਲੱਖ ਦੇ ਵਿੱਚ?
ਸਿਰਫ 1.5 ਲੱਖ ਰੁਪਏ ਦਿੰਦੇ ਹੈਗੇ ਅਸੀਂ। ਸੋ 1.5 ਲੱਖ ਦੇ ਵਿੱਚ ਦੇ ਬੰਦੇ ਦਾ, ਹਰ ਇੱਕ ਬੰਦੇ ਦੀ ਅਪਰੋਚ 'ਚ ਆ ਜਾਂਦਾ ਹੈਗਾ। ਅੱਛਾ, ਐਡਾ ਸੋਹਣਾ, ਐਡਾ ਇਸ 'ਚ ਹੁਣ ਆਮ ਤੌਰ ਤੇ ਕੀ ਹੁੰਦਾ, ਲੋਕਾਂ ਦੇ ਹਾਲ ਹੈਗੇ 200-250 ਬੰਦੇ, ਬਾਕੀ ਫਿਰ ਖੁੱਲ੍ਹਾ ਏਰੀਆ ਹੁੰਦਾ ਹੈ। ਜਿਹੜਾ ਖੁੱਲ੍ਹਾ ਏਰੀਆ ਹੁੰਦਾ, ਉਹ ਖੁੱਲ੍ਹੇ ਏਰੀਆ ਦੇ ਵਿੱਚ ਫਿਰ ਮੀਂਹ ਕਣੀ ਵੇਲੇ ਬੜੇ ਔਖਾ ਹੋ ਜਾਂਦਾ ਹੈਗਾ।
ਬਿਲਕੁਲ।
ਹੁਣ ਲੋਕਾਂ ਨੇ ਚਲੋ ਇੱਕ ਸ਼ੈੱਡ ਚੱਲਿਆ, ਸ਼ੈੱਡ 'ਚ ਇੰਨੀ ਗਰਮੀ ਹੋ ਜਾਂਦੀ ਹੈਗੀ ਹੈ, ਮਤਲਬ ਉਹ ਮਜ਼ਾ ਨਹੀਂ ਰਹਿੰਦਾ ਜਿਹੜਾ ਹੈਗਾ ਜਿਹੜਾ।
ਹਾਂ, ਨਹੀਂ, ਬਿਲਕੁਲ ਬਿਲਕੁਲ।
ਇੱਥੇ ਏਅਰ ਕੰਡੀਸ਼ਨ ਦੇ ਵਿੱਚ ਵਿੱਚ ਸਾਰਾ ਫੰਕਸ਼ਨ ਹੋ ਜਾਂਦਾ ਹੈਗਾ।
ਅੱਛਾ, ਸਾਰਾ ਫੁੱਲੀ ਏਸੀ ਆਪਣਾ ਇਹ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਤੇ ਅਗਰ ਨਾਲ ਉਹ ਆਪਣਾ ਆਊਟਡੋਰ ਵਾਲਾ ਵੀ ਹੋਵੇ?
ਹਾਂਜੀ।
ਤਾਂ ਫਿਰ ਉਹ
ਆਊਟਡੋਰ ਦਾ ਟੈਂਟ ਦਾ ਅਸੀਂ ਲੈ ਲੈਂਦੇ ਜੀ, ਦੇਖੋ 75,000 ਲੈਂਦੇ ਹਾਂ ਅਸੀਂ।
ਓਕੇ।
ਉਹ 75,000, ਮਤਲਬ ਕੋਈ ਤਕਰੀਬਨ ਉਹਦੇ 'ਚ ਅਸੀਂ 1000 ਬੰਦੇ ਦੀ ਸਿਟਿੰਗ ਹੋ ਜਾਂਦੀ ਹੈ ਜਿਹਦੇ 'ਚ ਮਤਲਬ ਜਿਹੜਾ ਹੈਗਾ। ਤੇ ਉਸ ਤੋਂ ਇਲਾਵਾ ਇਹ ਹੁੰਦਾ ਹੈਗਾ, ਦੇਖੋ ਇੱਕ ਸਾਡਾ ਹੁੰਦਾ ਹੈ, ਬਾਕੀ ਜੇ ਕਹਿੰਦਾ ਆਪਦੀ ਮਰਜ਼ੀ ਦਾ ਕੋਈ ਕਲਰ ਚੀਜ਼ ਚਾਹੁੰਦਾ ਹੈਗਾ, ਉਹਦਾ ਅਸੀਂ 20,000 ਰੁਪਏ ਵੱਖਰਾ ਲੈਣਾ, ਜੇ ਆਪਦੀ ਮਰਜ਼ੀ ਦਾ ਕੱਪੜਾ ਕਿਸੇ ਨੇ ਲਾਉਣਾ। ਜਿਹੜਾ ਸਾਡੇ ਕੋਲ ਇਨਕਲੂਡਿੰਗ ਅਸੀਂ ਸਾਡੇ ਕੋਲ ਸੇਮ ਕਨਸੈਪਟ ਤੇ ਬਲੂ, ਗੋਲਡਨ ਤੇ ਬਰਾਊਨ ਦਾ ਮਿਕਸ ਸਾਡਾ।
ਅੱਛਾ, ਅੰਦਰ ਤੇ ਬਾਹਰ ਦੋਨੋਂ ਇਕੱਠੇ?
ਹਾਂਜੀ, ਹਾਂਜੀ, ਫਿਰ ਅਸੀਂ 2.25 ਲੱਖ ਰੁਪਏ ਅੰਦਰ ਬਾਹਰ ਦਾ ਇਕੱਠਾ ਵੀ ਅਸੀਂ ਕਰ ਦਿੰਦੇ। ਫਿਰ ਸਾਡੇ ਕੋਲ ਫੂਡ ਪੈਕੇਜ ਵੀ ਹੈਗਾ, ਅਸੀਂ ਕੰਪਲੀਟ ਪੈਕੇਜ ਕਰਦੇ ਹਾਂ ਵਿਦ ਫੂਡ।
ਅੱਛਾ।
ਉਹ ਵੀ ਇੰਨਾ ਨੋਮੀਨਲ ਕਰ ਦਿੰਦੇ ਹਾਂ ਅਸੀਂ, ਮਤਲਬ ਬੰਦੇ ਨੂੰ ਕੋਈ ਵੀ ਰਿਜ਼ੋਰਟ ਵਾਲਾ ਨਹੀਂ ਦੇ ਸਕੋ ਕਿ ਸਾਡੇ ਕੋਲ ਇੱਕ ਟੀਮ, ਸਾਡੇ ਹੋਟਲ ਬਾਈ ਹਾਈਟ ਤੇ ਸਾਡੇ ਕੋਲ ਆਪਦੀ ਟੀਮ ਹੈਗੀ, ਜਿਹੜੀ ਕਿ ਸਾਨੂੰ ਜਿਹੜੇ ਇੱਕ ਪਰਫੈਕਟ ਸਾਡਾ ਇੱਕ ਸਟੈਂਡਰਡ ਫੂਡ ਦੀ ਕੁਆਲਿਟੀ ਹੈ, ਉਹ ਵੀ ਮੇਨਟੇਨ ਰਹਿੰਦੀ ਹੈਗੀ ਹੈ। ਤੇ ਉਸ ਕਰਕੇ ਜਿਹੜਾ ਹੈਗਾ ਉਹ ਸਾਡੇ ਬੰਦੇ ਆ ਜਾਂਦੇ ਆ ਤੇ ਸਾਨੂੰ ਉਸ ਕਰਕੇ ਅਸੀਂ ਵੀ ਪ੍ਰੋਵਾਈਡ ਕਰ ਸਕਦੇ package with food. With food ਅਸੀਂ ਪੈਕੇਜ 500 ਬੰਦੇ ਦਾ ਹੈਗਾ, 500 ਬੰਦੇ ਦਾ ਅਸੀਂ 8 ਲੱਖ ਰੁਪਏ 'ਚ ਪੈਕੇਜ ਦੇ ਦਿੰਦੇ ਹਾਂ ਕੰਪਲੀਟ।
ਓਕੇ।
ਜਦ ਕਿ ਬਾਹਰੋਂ ਤੁਸੀਂ ਕਹੋਗੇ ਤਾਂ 1800 ਰੁਪਏ ਨੂੰ ਤਕਰੀਬਨ ਇਸ ਟਾਈਮ ਜਿਹੜੀ ਹੈਗੀ ਨਾਨ ਵੈਜ ਪਲੇਟ ਚੱਲਦੀ ਹੈ। ਅਸੀਂ ਜਿਹੜਾ 8 ਲੱਖ ਰੁਪਏ ਕੰਪਲੀਟ ਦੇ ਦਿੰਦੇ ਹਾਂ, ਨਾਨ ਵੈਜ ਖਾਣਾ, ਵੈਜ ਖਾਣਾ, ਜੋ ਮਰਜ਼ੀ, 500 ਬੰਦੇ ਦਾ ਜਿਹੜਾ ਹੈਗਾ।
ਓਕੇ।
ਸੋ ਇਸ ਰੇਟ ਦੇ ਉੱਤੇ ਕਿਸੇ ਵੀ ਅੱਛੇ ਰਿਜ਼ੋਰਟ ਕਿਤੇ ਵੀ ਨਹੀਂ ਪੋਸੀਬਿਲਿਟੀ ਹੁੰਦੀ।
ਠੀਕ ਹੈ, ਖਾਣੇ ਦੇ ਅਗਰ ਜਿਹੜੀ ਤੁਹਾਡੀ ਕੁਆਲਿਟੀ ਆ, ਉਹਦਾ ਫਿਰ ਪਤਾ ਹੀ ਹੈ ਸਾਰਿਆਂ ਨੂੰ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਸਹੀ ਹੈ ਜੀ।
ਤੇ ਆਹ ਫਰਨੀਚਰ ਵੀ ਮਤਲਬ ਸਾਰਾ ਨਵਾਂ ਹੀ ਲੱਗਦਾ ਹੈ।
ਸਾਰਾ ਹੀ ਸਾਰਾ ਨਵਾਂ ਪਵਾਇਆ ਜੀ, ਸਾਰੇ ਦਾ ਸਾਰਾ। ਅਸੀਂ ਪਿਛਲੇ ਸਾਲ ਇਹ 'ਤੇ ਤਕਰੀਬਨ ਕਾਫੀ ਅੱਛਾ ਪੈਸਾ ਇਨਵੈਸਟ ਕੀਤਾ।
ਅੱਛਾ, ਰੈਨੋਵੇਟ ਕੀਤਾ ਤੁਸੀਂ ਇਹ ਸਾਰਾ?
ਹਾਂਜੀ, ਹਾਂ। ਅੱਛਾ, ਇਹਦੀ ਏਅਰ ਕੰਡੀਸ਼ਨਿੰਗ ਦੀਆਂ ਮਸ਼ੀਨਾਂ ਵੀ ਸਾਰੀਆਂ ਨਵੀਆਂ ਲਾਤੀਆਂ।
ਅੱਛਾ।
132 ਟਨ ਦਾ ਨਵਾਂ ਏਸੀ ਪਲਾਂਟ ਲਾਇਆ ਹੈਗਾ ਇਹਦੇ, ਤਾਂ ਕਿ ਕੂਲਿੰਗ ਜਿਹੜੀ ਇੰਸ਼ੋਰਡ ਕੂਲਿੰਗ। ਜਨਰੇਟਰ ਦੋ ਵੱਡੇ ਵੱਡੇ ਨਵੇਂ ਲਿੱਤੇ ਹੈਗੇ, ਇੱਕ 250 ਕੇਵੀਏ ਦਾ ਲਿਆ ਹੈਗਾ, ਇੱਕ 62 ਕੇਵੀਏ ਦਾ ਲਿਆ ਹੈਗਾ।
ਓਕੇ।
ਤਾਂ ਉਹਦੇ ਨਾਲ ਕਿ ਸਾਡਾ ਅਨਇੰਟਰਪਟਡ ਜਿਹੜੀ ਪਾਵਰ ਸਪਲਾਈ ਅਵੇਲੇਬਲ ਰਹਿੰਦੀ ਹੈ।
ਠੀਕ ਹੈ, ਠੀਕ ਹੈ। ਤੇ ਆਪਣੇ ਦੂਸਰਾ ਜਿਹੜਾ ਪੈਕੇਜ ਦੇ ਵਿੱਚ ਉਹ ਵੀ ਤੁਹਾਡੇ ਨਾਲ ਹੁੰਦੇ ਨੇ ਸਾਰੇ, ਜਿਹੜਾ ਕੈਪਟਨ ਵਗੈਰਾ ਜਾਂ ਵੇਟਰ ਵਗੈਰਾ ਉਹਦੇ?
ਬਿਲਕੁਲ ਜੀ, ਬਿਲਕੁਲ। ਜਿਹੜਾ ਇਹ ਜਿਹੜਾ ਰੈਂਟ ਪੈਕੇਜ ਹੈ ਤਾਂ ਰੈਂਟ ਹੁੰਦਾ ਉਹ ਅਸੀਂ, ਪਰ ਜੇ ਸਾਡਾ ਕੰਪਲੀਟ ਪੈਕੇਜ ਹੈ, ਉਹਦੇ ਫੂਡ ਪੈਕੇਜ ਦੇ ਸਾਰਾ ਫੂਡ ਸਾਡਾ, ਸਾਰੀ ਸਰਵਿਸਿਜ਼, ਸਾਰੇ ਵੇਟਰ ਅੱਛੇ, ਮਤਲਬ ਟੌਪ ਕਲਾਸ ਦੇ ਜਿਹੜੇ ਹੁੰਦੇ ਆ।
ਫੂਡ ਪੈਕੇਜ ਹੋ ਗਿਆ।
ਸਾਡਾ ਨਾਂ, ਅਸੀਂ ਪਿਛਲੇ ਸਾਲ ਕੋਈ ਤਕਰੀਬਨ 30-35 ਫੰਕਸ਼ਨ ਕਰਿਆ, ਸਾਡੀ ਪਰਮਾਤਮਾ ਦੀ ਕਿਰਪਾ ਇੱਕ 'ਚ ਵੀ ਕੰਪਲੇਂਟ ਨਹੀਂ ਆਈ। ਹਰ ਇੱਕ ਨੇ ਐਪਰੀਸ਼ੀਏਟ ਹੀ ਕੀਤਾ ਹੈ।
ਬਿਲਕੁਲ, ਬਿਲਕੁਲ ਠੀਕ ਹੈ। ਤੇ ਤੁਹਾਡਾ ਇਹ ਜਗ੍ਹਾ ਹੀ ਬਹੁਤ ਹੋ ਗਈ, 2.5 ਏਕੜ ਸਾਹਮਣੇ ਹੋ ਗਿਆ, 20,000 ਫੁੱਟ ਇਹ ਹੋ ਗਿਆ ਤੇ ਬਾਕੀ 3 ਏਕੜ ਪਿੱਛੇ ਹੋ ਗਏ।
3 ਏਕੜ ਦਾ ਪਿੱਛੇ ਲਾਨ ਹੈ, 2.5 ਏਕੜ ਦੀ ਇਹ ਪਾਰਕਿੰਗ ਹੈ, 1 ਏਕੜ ਦੀ ਇਸ ਸਾਈਡ ਦੇ ਉੱਤੇ ਜਿਹੜੀ ਕੈਟਰਿੰਗ ਵਾਲੇ ਜਿਹਨੇ ਕੈਟਰਿੰਗ ਕਿਚਨ ਦਾ, ਉਹਨਾਂ ਵਾਸਤੇ ਵੱਖਰੀ ਪਾਰਕਿੰਗ ਹੈ। ਅੱਛਾ। ਉਹਨਾਂ ਦੀਆਂ ਬੱਸਾਂ ਬੁੱਸਾਂ ਆਉਂਦੀਆਂ, ਵੱਖਰਾ ਹੀ 1 ਏਕੜ ਦੀ ਪਾਰਕਿੰਗ ਉਹਦਾ ਸੈਪਰੇਟ ਰੱਖੀ ਹੋਈ ਹੈ।
ਆਹੋ, ਕਿਤੇ ਮੁੜ ਕੇ ਆਪਣੇ ਬੱਸਾਂ ਆਪਣੇ ਅੱਗੇ ਲਾ ਕੇ ਬਹਿ ਜਾਣ।
ਹਾਂਜੀ, ਹਾਂ, ਹਾਂ। ਉਹਨੂੰ ਅੰਦਰ ਆਉਣ ਦੀ ਐਂਟਰੈਂਸ ਵੀ ਉਹ ਪਰਲੇ ਪਾਸੇ ਦੇ, ਉੱਧਰ ਦੀ ਉਹਨਾਂ ਨੇ ਜਾਣਾ, ਉੱਧਰ ਦੀ ਆਉਣਾ ਹੈਗਾ।
ਅੱਛਾ, ਉਹਨਾਂ ਦੀ ਐਂਟਰੈਂਸ ਵੱਖਰੀ ਹੈ।
ਹਾਂ, ਬਿਲਕੁਲ। ਇਸ ਤੋਂ ਇਲਾਵਾ ਸਾਡੇ ਕੋਲ ਇਸ ਪ੍ਰਾਪਰਟੀ 'ਚ ਅਸੀਂ 20 ਕਮਰੇ ਹੈਗੇ ਸਾਡੇ ਕੋਲ ਗੈਸਟ ਦੇ ਵਾਸਤੇ।
ਅੱਛਾ, 20 ਕਮਰੇ ਹੈਗੇ ਇੱਥੇ।
ਹਾਂਜੀ, ਡੈਸਟੀਨੇਸ਼ਨ ਵੈਡਿੰਗ ਵਾਸਤੇ ਨਹੀਂ, 20 ਕਮਰੇ ਹੈਗੇ ਸਾਡੇ ਕੋਲ, ਬਹੁਤ ਸੋਹਣੇ ਕਮਰੇ ਹੈਗੇ। ਬਹੁਤ ਹੀ ਬਿਊਟੀਫੁਲ ਕਮਰੇ ਹੈਗੇ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਇਹ ਕਨਸੈਪਟ ਵੀ ਪਹਿਲਾਂ ਸੀ ਤੇ ਕਾਮਯਾਬ ਵੀ ਮਤਲਬ ਤੁਹਾਡਾ ਸ਼ੁਰੂ ਤੋਂ ਹੀ ਕਾਮਯਾਬ ਹੈ, ਤੁਹਾਡਾ ਬਾਈ ਸਾਹਿਬ ਦਾ ਨਾਂ ਹੀ ਚੱਲਦਾ ਤੁਹਾਡਾ।
ਹਾਂਜੀ, ਹਾਂ, ਹਾਂਜੀ, ਹਾਂ, ਬਿਲਕੁਲ, ਬਿਲਕੁਲ।
ਹਾਂ, ਹਾਂ।
ਕਿਉਂਕਿ ਅਸੀਂ ਇਹਨੂੰ ਸ਼ੁਰੂ ਕੀਤਾ ਸੀ ਤਾਂ 200 ਕਿਲੋਮੀਟਰ ਤੋਂ, ਗੰਗਾ ਨਗਰ ਤੋਂ ਲੈ ਕੇ ਅਗਾਂਹ ਤੱਕ ਦੇ ਗੈਸਟ ਸਾਡੇ ਕੋਲ ਬਠਿੰਡੇ ਆ ਕੇ ਫੰਕਸ਼ਨ ਕਰਦੇ ਸੀ। ਮਤਲਬ ਇਸ ਇਲਾਕੇ ਨੂੰ ਜਿਹੜੀ ਅਸੀਂ ਇਸ ਬਿਜ਼ਨਸ ਦੀ ਸੇਧ ਅਸੀਂ ਦਿੱਤੀ ਹੈ, ਪਾਇਨੀਅਰ ਇਸ ਲਾਈਨ 'ਚ ਹੈਗੇ। ਵੈਸੇ ਹੋਟਲ ਇੰਡਸਟਰੀ 45 ਸਾਲ ਹੋ ਗਏ, ਪਰ ਇਹ ਰਿਜ਼ੋਰਟ ਅਸੀਂ ਕੋਈ 25 ਸਾਲਾਂ ਤੋਂ ਅਸੀਂ ਇਹਨੂੰ ਚਲਾ ਰਹੇ ਹਾਂ।
Okay, okay, okay.
ਇਸ ਤੋਂ ਇਲਾਵਾ ਇਹਦੇ 'ਚ ਛੋਟੇ ਹਾਲ ਹੈਗੇ ਜੀ। ਅੱਛਾ। ਛੋਟੇ ਹਾਲ ਫੰਕਸ਼ਨਾਂ ਵਾਸਤੇ ਨਾ, ਕਿਸੇ ਨੂੰ ਕੋਈ ਰਿੰਗ ਸੈਰੇਮਨੀ ਕਰਨੀ ਹੈ, ਕਿਸੇ ਨੂੰ, ਬਹੁਤ ਸੋਹਣੇ ਸੋਹਣੇ ਹਾਲ ਹੈਗੇ। ਓਕੇ। ਇਹਦੇ ਅੰਦਰ ਜਿਹੜੇ ਹੈਗੇ, ਉਹ ਵੀ ਸਾਡਾ ਇੱਕ ਬਹੁਤ ਵਧੀਆ ਇਹਦਾ ਪਾਰਟ ਹੈ।
ਠੀਕ, ਠੀਕ ਹੈ। ਤੁਹਾਡੇ ਆਪਣਾ ਫਰੰਟ ਵੀ ਬਹੁਤ ਸੋਹਣਾ ਹੈਗਾ।
ਹਾਂਜੀ, ਹਾਂ।
ਅੱਛਾ, ਆਹ ਆ ਗਿਆ ਤੁਹਾਡਾ ਫਿਰ ਜਿਹੜਾ ਅੰਦਰ ਵਾਲੇ ਹਾਲ ਹੈ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਮਿਨੀ ਹਾਲ ਦਾ ਚੱਲਣਾ। ਫਸਟ ਫਲੋਰ ਤੇ ਹੀ ਹੈ ਜੀ ਮਿਨੀ ਹਾਲ, ਬਹੁਤ ਵਧੀਆ।
ਓਕੇ।
ਇੱਥੇ ਰੈਗੂਲਰ ਸਾਡੇ ਫੂਡ ਫੈਸਿਲਿਟੀ, ਰੂਮਸ ਵਗੈਰਾ ਸਾਡੇ ਬਹੁਤ ਅੱਛੇ ਹੈ। ਤੇ ਬੜੇ ਅੱਛੇ ਸਾਡੇ ਕੋਲ ਇਹਦੀ ਬੁਕਿੰਗ ਰਹਿੰਦੀ ਹੈਗੀ ਰੂਮਸ ਦੀ।
ਓਕੇ।
ਇਹ ਆਪਣਾ ਡਿਜ਼ਾਈਨ ਕਿੱਥੋਂ ਕਰਵਾਇਆ ਸੀ ਬਾਈਆ ਸਾਹਿਬ ਇਹ?
ਇਹ ਜੀ ਆਰਕੀਟੈਕਟ ਸੀਗੇ ਬੰਬੇ ਦੇ, ਦਾ ਫਰਮ ਕਰਕੇ ਸੀਗੇ, ਦਲਮੀਤ ਸੈਣੀ ਹੈ।
ਅੱਛਾ।
ਦਲਮੀਤ ਸੈਣੀ, ਉਹਨਾਂ ਨੇ ਇਹਦਾ ਆਰਕੀਟੈਕਟ ਕੀਤਾ ਸੀਗਾ 2000 ਚ।
ਓਕੇ।
ਹੁਣ ਸਾਡੇ ਕੋਲ ਇੱਕ ਆਹ ਛੋਟਾ ਮਿੰਨੀ ਹਾਲ ਹੈਗਾ।
ਓਕੇ। ਕਿਆ ਬਾਤ।
ਇਹ ਛੋਟੇ ਫੰਕਸ਼ਨਾਂ ਵਾਸਤੇ।
ਇਹ ਕਿੰਨੀ ਗੈਦਰਿੰਗ ਵਾਲਾ ਹੈਗਾ ਬਾਈ ਸਾਹਿਬ?
ਇਹ 70-80 ਬੰਦੇ ਤੱਕ ਦਾ ਹੈਗਾ।
70-80 ਵਾਲਾ ਹੈਗਾ।
ਦੂਸਰਾ ਹਾਲ ਵੀ ਇਹਦੇ ਆਮਣੇ ਆਪੋਜ਼ਿਟ ਹੈ।
ਓਕੇ।
ਜੇ ਦੋਨਾਂ 'ਚ ਕਰਨਾ, ਅਸੀਂ 100 ਬੰਦੇ ਦਾ ਫੰਕਸ਼ਨ ਕਰ ਲੈਂਦੇ ਹਾਂ, ਉੱਧਰ ਅਸੀਂ ਖਾਣਾ ਦੇ ਦਿੰਦੇ ਹਾਂ, ਇੱਧਰ ਅਸੀਂ ਸਿਟਿੰਗ ਕਰ ਦਿੰਦੇ ਹਾਂ। ਇਸ ਟਾਈਪ ਨਾਲ ਇੱਥੇ ਦੋ ਫੰਕਸ਼ਨਾਂ ਦਾ, ਛੋਟੇ ਫੰਕਸ਼ਨ ਵੀ ਹੋ ਜਾਂਦੇ ਹੈਗੇ।
ਕਿਆ ਬਾਤ ਹੈ। ਚਲੋ, ਇਹ ਤਾਂ ਬਹੁਤ ਵਧੀਆ ਕੰਮ ਕੀਤਾ ਤੁਸੀਂ ਬਾਈ ਸਾਹਿਬ।
ਹਾਂ।
ਆਹ ਜਿਹੜਾ ਕਰਦੇ ਨਾ, ਮੁਰੰਮਤ ਕਰ ਲਈ ਇਹਦੀ।
ਹਾਂਜੀ, ਰੈਨੋਵੇਸ਼ਨ ਕਰਕੇ।
ਰੈਨੋਵੇਸ਼ਨ ਕਰਤੀ ਆ। ਟੈਂਗੋ।
ਇਹ ਟੈਂਗੋ, ਇਹ ਸਾਡਾ ਪੁਰਾਣਾ ਰੈਸਟੋਰੈਂਟ ਹੈ।
ਅੱਛਾ।
ਅਸੀਂ ਉਹਨੂੰ ਰੀਫਰਨਿਸ਼ ਕੀਤਾ ਹੈਗਾ।
ਓਕੇ।
ਤੇ ਇਹਨੂੰ ਵੀ ਅਸੀਂ ਹੁਣ ਲਾਂਚ ਕਰ ਰਹੇ ਹਾਂ। ਇੱਥੇ ਅਸੀਂ ਰੈਗੂਲਰ ਫੂਡ ਫੈਸਿਲਿਟੀ ਹੈ ਜੀ। ਇੱਥੋਂ ਬੈਠ ਕੇ ਜਿਹੜਾ ਬਾਹਰਲਾ ਵਿਊ ਹੈ, ਉਹ ਬੜਾ ਬੰਦੇ ਦੇ ਮਨ ਨੂੰ ਮੋਹਦਾ ਹੈਗਾ।
ਬਿਲਕੁਲ, ਕਿਆ ਬਾਤ ਹੈ। ਇੱਕ ਆਹ ਆਪਣੇ ਆਹ ਬੜੀ ਵਧੀਆ ਬਣਾਈ ਆ ਤੁਸੀਂ ਐਂਟਰੈਂਸ ਜਿਹੜੀ ਸਾਹਮਣੇ ਵਾਲੀ, ਫਰੰਟ ਵਾਲੀ।
ਹਾਂਜੀ, ਹਾਂਜੀ, ਹਾਂਜੀ।
ਹਾਂ।
ਬਹੁਤ ਸੋਹਣਾ ਬਣਿਆ। ਦੇਖੋ, ਉਦੋਂ ਲੋਕੀ ਕਹਿੰਦੇ ਤੁਸੀਂ 20-25 ਸਾਲ ਐਡਵਾਂਸ ਪ੍ਰਾਪਰਟੀ ਬਣਾਈ ਹੈ। ਬਾਕੀ ਸੀ ਗੱਲ, ਹੁਣ ਵੈਲਿਊ ਬੜੀ ਪੈ ਰਹੀ ਹੈ ਇਹਦੀ ਇਸ ਟਾਈਮ।
ਬਿਲਕੁਲ, ਬਿਲਕੁਲ, ਉਹ ਤਾਂ ਹੈ ਹੀ।
ਇਹ ਵੀ ਸਾਰਾ ਫੁੱਲੀ ਏਸੀ, ਇਹਦੀਆਂ ਵੀ ਸਾਰਿਆਂ ਦੀ ਨਵੀਆਂ ਮਸ਼ੀਨਾਂ, ਏਸੀ ਵਗੈਰਾ ਦੀਆਂ ਸਭ ਕੁਝ ਡਿਵੈਲਪਮੈਂਟ ਕੀਤੀ ਹੈਗੀ।
ਚਲੋ ਠੀਕ ਹੈ।
ਹੁਣ ਇਹਦੇ ਵਿੱਚ ਜਿਹੜਾ ਸਾਡੇ ਇੱਕ ਵਾਧਾ ਕੀ ਹੈਗਾ ਜੀ, ਜਿੰਨੇ ਵੀ ਰਿਜ਼ੋਰਟ ਹੈ ਨਾ, ਉਹਨਾਂ ਦੇ ਐਂਟਰੀ ਬਿਲਕੁਲ ਕਿਸੇ ਕੰਮ ਦੀ ਨਹੀਂ, ਕਿਸੇ ਰਿਜ਼ੋਰਟ ਦੇ ਬਠਿੰਡੇ ਦੀ ਲਾ ਲਓ।
ਹਾਂਜੀ।
ਸਾਡੇ ਉੱਧਰੋਂ ਸਾਹਮਣੇ ਐਂਟਰ ਹੁੰਦਾ ਤੇ ਇੱਧਰੋਂ ਐਗਜ਼ਿਟ ਹੋ ਜਾਂਦਾ ਹੈਗਾ।
ਓਕੇ।
ਮਤਲਬ ਹਾਈਵੇ ਦੇ ਉੱਤੇ ਹੀ ਸਾਡੀ ਓਪਨਿੰਗ ਹੈਗੀ। ਨਹੀਂ ਦੂਸਰਿਆਂ ਦੀ ਕਿ ਬਹੁਤ ਸਾਈਡ ਤੇ ਜ਼ਿਆਦਾ ਕਿਤੇ ਕੋਈ ਰਸ਼ ਹੈ, ਬੰਦੇ ਨੂੰ ਅੰਦਰ ਜਾਣ ਦੀ ਬੜੀ ਦਿੱਕਤ ਹੈ। ਸਾਡਾ ਸਰਵਿਸ ਰੋਡ ਦੇ ਉੱਤੇ ਐਂਟਰੀ ਹੈਗੀ ਹੈ। ਆਦੇਸ਼ ਤੋਂ ਪਹਿਲਾਂ ਇੱਕ ਐਂਟਰੀ ਆ ਜਾਂਦੀ, ਫਿਰ ਇੱਥੇ ਦੋ ਐਂਟਰੀ ਇੱਧਰ ਆ ਜਾਂਦੇ, ਦੋ ਇੱਧਰ ਐਗਜ਼ਿਟ ਆ ਜਾਂਦੇ ਹੈਗੇ। ਇਹ ਸਾਰੀ ਫੈਸਿਲਿਟੀ ਸਿਰਫ ਸਾਡੇ ਰਿਜ਼ੋਰਟ 'ਚ ਹੀ ਹੈ। ਤੇ ਸਭ ਕੁਝ ਵਿਊ ਵੀ ਬਹੁਤ ਸੋਹਣਾ ਹੈ।
ਬਿਲਕੁਲ।
ਬੰਦੇ ਦਾ ਦਿਲ ਵੀ ਲੱਗਦਾ ਕਿ ਗ੍ਰੀਨਰੀ ਬਹੁਤ ਵਧੀਆ ਹੈਗੀ ਹੈ।
ਬਿਲਕੁਲ ਠੀਕ ਹੈ। ਚਲੋ ਠੀਕ ਹੈ ਜੀ ਬਾਈਆ ਸਾਹਿਬ, ਬਹੁਤ ਵਧੀਆ ਤੇ
Thank you, thank you Lehri ਸਾਹਿਬ, ਤੁਹਾਨੂੰ ਆਏ ਹੋ ਸਾਡੇ ਕੋਲ, ਜੀ ਆਇਆਂ ਨੂੰ ਕਹਿੰਦੇ ਹਾਂ।
ਹਾਂਜੀ, ਹਾਂਜੀ।
ਤੇ ਬਹੁਤ ਤੁਹਾਡੇ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਜਿਹੜਾ ਹੈ ਅੱਜ ਇਸ ਮੌਕੇ ਤੇ ਕਵਰ ਕੀਤਾ ਹੈਗਾ।
ਹਾਂਜੀ, ਨਹੀਂ, ਬਿਲਕੁਲ। ਤੇ ਕੋਈ ਨਹੀਂ, ਇੱਥੇ ਤੁਹਾਨੂੰ ਆਪਾਂ ਕੋਈ ਨਾ ਕੋਈ ਪ੍ਰੋਗਰਾਮ ਵੀ ਕਰਦੇ ਹਾਂ ਇੱਥੇ।
ਸੁੱਖ ਨਾਲ, ਬਿਲਕੁਲ ਜੀ, ਬਿਲਕੁਲ।
ਤੁਹਾਡੀਆਂ ਸੇਵਾਵਾਂ ਲੈਂਦੇ ਹਾਂ।
ਜ਼ਰੂਰ, ਜ਼ਰੂਰ, ਜ਼ਰੂਰ।
ਬਹੁਤ ਬਹੁਤ ਮਿਹਰਬਾਨੀ ਜੀ।
Thank you ਜੀ, thank you.